ਆ ਦੇਖੋ ਫਿਰ ਹੁਣ ਆਪਾਂ ਹੋ ਗਏ ਸਿੱਧੇ ਜਲੰਧਰ ਵੱਲ ਨੂੰ ਹੋ ਗਏ ਸਿੱਧੇ।
ਪਹਿਲਾਂ ਪੁੱਠੇ ਸੀਗੇ,
ਹੈਂ?
ਪਹਿਲਾਂ ਪੁੱਠੇ ਸੀ।
ਪਹਿਲਾਂ ਪੁੱਠੇ ਸੀ ਆਪਾਂ।
ਨਹੀਂ, ਪਹਿਲਾਂ ਲੁਧਿਆਣੇ ਵਿੱਚ ਫਿਰਦੇ ਸੀ, ਹੁਣ ਮਤਲਬ ਆਪਾਂ ਮੇਨ ਰੋਡ ਫੜ ਲਿਆ।
ਲੁਧਿਆਣਾ ਪਾਰ ਕਰ ਲਿਆ, ਮੇਨ ਤੇ ਤਾਂ ਚੜ੍ਹਨਾ ਆਪਾਂ।
ਹਾਂ, ਬਸ ਜੀਟੀ ਰੋਡ ਆਊਗਾ ਨਾ ਹੁਣ ਅੱਗੇ।
ਹਾਂ, ਹੁਣ ਆ ਗਿਆ।
ਧਨੌਰ ਸਤਾਰਾਂ ਕਿਲੋਮੀਟਰ, ਫਗਵਾੜਾ ਚਾਲੀ ਕਿਲੋਮੀਟਰ, ਜਲੰਧਰ ਬਾਹਠ ਕਿਲੋਮੀਟਰ, ਇੱਕ ਘੰਟੇ ਤੱਕ ਦਾ ਸਫ਼ਰ।
ਅੱਗੇ ਆਊਗਾ ਜੀਟੀ ਰੋਡ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ।
ਪਤਾ ਕਿੱਥੇ ਜਾਣਾ ਸੀ?
ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ।
ਕਿੱਥੇ?
ਸਾਰੇ ਜਾਣੇ ਇਕੱਠੇ ਹੋ ਕੇ ਹੁਣ ਜਾ ਰਹੇ ਹਾਂ ਜੀ ਅਸੀਂ ਆਪਣੇ ਅਗਲੇ ਸਫ਼ਰ ਤੇ।
ਟ੍ਰੇਨ ਵੀ ਨਹੀਂ
ਕਿੱਥੇ ਜਾ ਰਹੇ ਹਾਂ ਜੀ ਅਸੀਂ, ਅੱਗੇ ਤੁਹਾਨੂੰ ਜਾ ਕੇ ਪਤਾ ਲੱਗੂਗਾ ਤੇ ਦੱਸਦੇ ਹਾਂ ਜੀ ਤੁਹਾਨੂੰ।
ਧਿਆਨ ਦੇ ਨਾਲ ਦੇਖਿਆ ਵੀ
ਤੁਸੀਂ ਸਾਡੇ ਨਾਲ ਨਾਲ ਰਹਿਣਾ, ਵੀਡੀਓ ਨੂੰ ਫੁੱਲ ਵਾਚ ਕਰਨਾ ਹੈ।
ਮੈਂ ਜਾਸਮੀਨ ਦੀ ਬਣਾ ਰਹੀ ਹਾਂ ਵੀਡੀਓ, ਬਣਾ ਰਹੀ ਹੈ ਜਾਸਮੀਨ।
ਤਾਂ ਹਟਾਈ ਜਾਂਦੇ ਹੁੰਦੇ ਨੇ।
ਕਾਲਾ ਕੀ ਫਿਰਦਾ ਏ?
ਕੀ?
ਹੈ ਬਈ, ਤੁਸੀਂ ਮੇਰੇ ਨਾਲ ਹੀ ਜੱਚਦੇ ਹੋ ਨਾ।
ਅਸੀਂ ਰੁਕ ਗਏ ਹਾਂ ਜੀ ਢਾਬੇ ਤੇ ਚਾਹ ਪੀਣ ਵਾਸਤੇ। ਇਹ ਮੈਂ ਲੈ ਕੇ ਆਈ ਸੀ ਜੀ ਪੂਰੀਆਂ ਬਣਾ ਕੇ ਘਰੋਂ ਤੇ ਅੰਬ ਦੇ ਅਚਾਰ ਦੇ ਨਾਲ ਬੈਠ ਕੇ ਅਸੀਂ ਹੁਣ ਚਾਹ ਦੇ ਨਾਲ ਪੂਰੀਆਂ ਖਾਵਾਂਗੇ।
ਆਹ ਕਿਹੜਾ ਦਰਿਆ ਆ ਗਿਆ?
ਬਿਆਸ।
ਆ ਕਿਹੜਾ ਦਰਿਆ ਹੈ?
ਬਿਆਸ ਹੀ ਦਰਿਆ ਤਾਂ ਜਾਂਦਾ ਹੀ ਉਧਰ ਨੂੰ ਹੀ ਆ, ਰਾਵੀ ਤਾਂ ਆਉਣੀ ਲੱਗੇ।
ਦੇਖੋ ਉੱਧਰ।
ਇਹ ਹਾਂ ਬਿਆਸ ਦਰਿਆ ਹੀ ਹੋ ਸਕਦਾ ਹੈ ਨਾ।
ਉਹ ਵੀ ਤਾਂ ਆਉਣੀ
ਹਾਂ, ਬਿਆਸ ਵੀ ਉਧਰੋਂ ਹੀ।
ਗਏ।
ਹਾਂ, ਬਿਆਸ ਦਰਿਆ ਹੀ ਹੈ ਬਈ ਇਹ ਤਾਂ।
ਉਹ ਕਹਿਣਗੇ ਉਹ ਗਲਤ ਆ ਗਏ।
ਉਹ
ਚਲੋ ਜੀ।
ਬਿਆਸ ਤਾਂ ਇਹ ਚੌਲ ਕਾਲੇ ਪਾਸੇ ਇਹੀ ਸਾਲਾ ਕਿਹੜੇ ਕੱਢਦਾ ਫਿਰਦਾ।
ਤੇ ਯਾਰ ਰਾਵੀ ਤਾਂ ਪਾਕਿਸਤਾਨ ਜਾਵਾਂਗੇ।
ਉੱਧਰ ਬਾਬਾ ਨਹੀਂ ਕਹਿੰਦੇ ਸਾਨੂੰ।
ਕਿਹੜਾ ਵਾ?
ਭਾਈ ਇੱਥੇ ਰੱਖ ਆ, ਮੇਰੀ ਐਨਕਾਂ ਦੇ ਦੇ।
ਇੱਧਰਲੇ ਬੰਨੇ ਨੀ ਆਉਂਦਾ। ਬਿਆਸ ਦਰਿਆ ਇਹ।
ਹਾਂਜੀ।
ਅੱਛਾ।
ਆਹਾ।
ਧੁੱਪ ਦੇਖੋ ਧੁੱਪ।
ਕਿੱਥੇ ਬੈਠੇ ਫੋਟੋ?
ਹਾਂ।
ਜਸਮੀਨ ਖੀਚ ਦੇ ਮੇਰੀ ਫੋਟੋ।
ਚਲੋ ਪਹਿਲਾਂ ਉੱਧਰ ਜਾ ਕੇ ਦਿਖਾਓ ਮੈਨੂੰ ਸਾਰੇ ਜਾਣੇ।
ਉਹ ਤਾਂ ਉਧਰੋਂ ਰੱਖ।
ਇੱਥੇ ਜੀ ਅਸੀਂ ਰਸਤੇ ਵਿੱਚ ਰੁਕੇ ਹਾਂ। ਦੇਖੋ ਬਿਆਸ ਦਰਿਆ ਦਾ ਨਜ਼ਾਰਾ, ਕਿੰਨਾ ਵਧੀਆ ਵਿਊ ਆ ਰਿਹਾ। ਅਸੀਂ ਦੇਖਣ ਵਾਸਤੇ ਇੱਥੇ ਰੁਕੇ ਸੀ ਬਿਆਸ ਦਰਿਆ ਤੇ।
ਸਲਵਾੜ ਤਾਂ ਮੇਰੇ ਤਾਂ ਸਲਵਾੜ
ਸਾਰੇ ਜਣੇ ਲੱਗੇ ਹੋਏ ਨੇ ਜੀ ਆਪੋ ਆਪਣੇ ਫੋਟੋ ਸ਼ੂਟ ਕਰਨ। ਮੈਂ ਵੀਡੀਓ ਬਣਾ ਰਹੀ ਹਾਂ ਸਾਰਿਆਂ ਦੀ।
ਕਾਕੀ ਖੜ ਜਾ, ਤੁਰ ਕੇ ਤੂੰ ਆਪਦੀ ਰਾਹ।
ਰਾਈਟ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਪਹੁੰਚ ਗਏ ਜੀ ਅਸੀਂ
ਉਹ ਉੱਥੇ ਲਾ ਦੋ।
ਡੇਰਾ ਬਾਬਾ ਨਾਨਕ ਜੀ ਦੇ।
ਯੂਵੀ ਕੋਲੇ ਲਾ ਦੋ।
ਅੱਧ ਵਿਚਾਲੇ ਛੱਡ ਕੇ ਆਉਂਦੇ,
ਇਹ ਤਾਂ ਜੋਧਪੁਰ ਹੋ ਗਏ ਸੀ, ਇਹ ਤਾਂ ਜੋਧਪੁਰ ਹੋ ਗਏ ਸੀ ਭਾਜੀ।
ਅੱਧ ਵਿਚਾਲੇ ਛੱਡ ਕੇ ਆਉਂਦੇ।
ਹਵਾ ਮਹਿਲ ਦੇਖਣ ਗਈ ਹੋ ਗਏ ਹਵਾ 'ਚ, ਮੈਂ ਕਿਹਾ ਉੱਡ ਗਏ।
ਇੰਨੀ ਤਾਂ ਹੱਥ ਕੋਲ ਚੱਲਣੀ ਹੋਈ ਤਾਂ ਹੀ ਸਿਹਤ ਬਣੀ ਰਹੂ।
ਬੋਲੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ
ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ, ਧੰਨ ਗੁਰੂ ਨਾਨਕ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਮੰਮੀ ਨੂੰ ਫੋਨ ਕਰਦੀ।
ਮਿਲ ਜਾਂਦਾ ਉੱਥੇ ਟਰਾਈ ਜ਼ਰੂਰ ਟਰਾਈ ਕਰਾਂਗੇ
ਲਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਆਪਾਂ ਹੁਣ ਜਾ ਰਹੇ ਹਾਂ ਜੀ ਅੰਦਰ ਮੱਥਾ ਟੇਕਣ ਵਾਸਤੇ। ਤੁਸੀਂ ਵੀ ਸਾਰਿਆਂ ਨੇ ਆਨੰਦ ਮਾਣਨਾ ਹੈ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ।
ਜਮ੍ਹਾਂ ਕਰਾਉਣੀਆਂ ਪੈਣੀਆਂ ਨੇ, ਆਜੋ।
ਲਓ ਜੀ, ਦਰਸ਼ਨ ਕਰਕੇ ਅਸੀਂ ਇੱਧਰ ਆ ਗਏ ਸੀਗੇ। ਇਹ ਬਹੁਤ ਹੀ ਪੁਰਾਤਨ ਖੂਹ ਹੈਗਾ ਏ ਅਤੇ ਇਹਦੇ ਆਪਾਂ ਦਰਸ਼ਨ ਕਰਨ ਵਾਸਤੇ ਆਏ ਹਾਂ ਇੱਧਰ। ਕਰੋ ਜੀ ਤੁਸੀਂ ਵੀ ਦਰਸ਼ਨ, ਦੇਖੋ ਟਿੰਡਾਂ ਵਾਲਾ ਖੂਹ ਹੈਗਾ ਏ।
ਇਹ ਕੁੜੀਏ ਬਚਾ ਕੇ।
ਲਓ ਜੀ, ਆ ਗਏ ਅਸੀਂ ਲੰਗਰ ਛਕਣ ਵਾਸਤੇ। ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਚਲੋ ਆਜੋ ਜੀ, ਦੇਖੋ ਦਰਸ਼ਨ ਕਰੋ ਜੀ। ਬਾਬੇ ਨਾਨਕ ਦੀ ਧਰਤੀ ਹੈਗੀ ਹੈ ਇਹ, ਪਵਿੱਤਰ ਧਰਤੀ। ਉਹ ਉਧਰ ਸਾਹਮਣੇ ਕੋਰੀਡੋਰ ਦਿਖ ਰਿਹਾ ਏ। ਉਹ ਦੇਖੋ ਆਪਣੇ ਭਾਰਤ ਦਾ ਝੰਡਾ। ਇਹ ਹੈਗਾ ਜੀ ਕੋਰੀਡੋਰ ਕਰਤਾਰਪੁਰ ਸਾਹਿਬ ਜਾਣ ਦੇ ਲਈ। ਜਿਨ੍ਹਾਂ ਨੂੰ ਕੋਰੀਡੋਰ ਕਰਤਾਰਪੁਰ ਸਾਹਿਬ ਲਾਂਘੇ ਦਾ ਪਤਾ ਏ ਤਾਂ ਸਾਰੇ ਸਮਝ ਗਏ ਹੋਣਗੇ ਵੀ ਅਸੀਂ ਇੱਥੇ ਕਿਉਂ ਰਾਤ ਸਟੇ ਕਰੀ ਹੈ। ਔਰ ਬਾਕੀ ਦਾ ਜੀ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਅਸੀਂ ਫਿਰ ਹੁਣ ਕਿੱਥੇ ਜਾ ਰਹੇ ਹਾਂ, ਕੌਣ ਕੌਣ ਜਾ ਰਹੇ ਹਾਂ। ਅਤੇ ਮਿਲਦੇ ਹਾਂ ਜੀ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਆਉਣ ਵਾਲੀ ਵੀਡੀਓ ਨੂੰ ਤੁਸੀਂ ਜੀ ਜ਼ਰੂਰ ਜ਼ਰੂਰ ਦੇਖਣਾ ਹੈਗਾ ਏ। ਅਤੇ ਤੁਹਾਨੂੰ ਮਿਲਦੇ ਆ ਜੀ ਫਿਰ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।